ਦਾ ਬਹੁਤ ਬਹੁਤ ਧੰਨਵਾਦ। ਪਹਿਲਾਂ ਆਮ ਆਦਮੀ ਪਾਰਟੀ ਦੇ ਲੀਡਰ ਤੇ ਮਾਨਯੋਗ MP Kang ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਉਹਦੇ ਵਿੱਚ ਸ਼ੀਤਲ ਅੰਗੁਰਾਲ, ਜਿਹੜਾ ਕਿ ਕੈਂਡੀਡੇਟ ਹੈ BJP ਦਾ, ਜਿਹੜਾ ਕਿ ਪਹਿਲਾਂ 2 ਸਾਲ ਆਮ ਆਦਮੀ ਪਾਰਟੀ ਦਾ MLA ਰਿਹਾ ਹੈ ਇਸੇ ਹਲਕੇ ਤੋਂ, ਤੇ ਬਦਲ ਕੇ ਦੂਸਰੇ ਪਾਸੇ ਚਲੇ ਗਿਆ। ਉਸ ਬਾਰੇ ਮੈਂ ਪਹਿਲਾਂ ਵੀ ਬੋਲਦਾ ਸੀ ਕਿ ਇਹ ਇਸ ਕਰਕੇ ਬਦਲਿਆ ਕਿ ਜਿਹੜਾ ਦੜਾ ਸੱਟਾ, ਨਸ਼ਾ, ਲਾਟਰੀ, ਫੜੀਆਂ ਤੋਂ ਪੈਸੇ ਲੈਣ ਦਾ ਕਾਰੋਬਾਰ ਹੈ, ਉਹ ਉੱਪਰਲੇ ਲੀਡਰਾਂ ਨੇ ਆਪਣੇ ਹੱਥ ਵਿੱਚ ਲੈ ਕੇ ਦੂਸਰੇ ਅਰੋੜਾ ਨੂੰ ਦੇਤਾ, ਇਸ ਕਰਕੇ ਇਹ ਭੱਜ ਗਏ ਹੈ। ਅੱਜ ਉਹ ਗੱਲ ਸਾਬਤ ਹੋਣ ਜਾ ਰਹੀ ਹੈ ਔਰ ਹੋ ਗਈ ਹੈ ਕਿ ਪਹਿਲਾਂ ਕੰਗ ਸਾਹਿਬ ਨੇ ਆ ਕੇ ਆਮ ਆਦਮੀ ਪਾਰਟੀ ਨੇ ਉਹਦੇ ਤੇ ਇਲਜ਼ਾਮ ਲਗਾਏ ਕਿ ਇਹ ਦੜਾ ਸੱਟਾ ਕਰਦਾ ਰਿਹਾ 2 ਸਾਲ, ਇਹ ਇੱਥੇ ਲਾਟਰੀ ਦਾ ਸਿਸਟਮ ਕਰਦਾ ਰਿਹਾ, ਇਹਨੇ ਲੋਕਾਂ ਤੋਂ ਪੈਸੇ ਬਟੋਰੇ ਹੈ। ਮੈਂ ਪੁੱਛਣਾ ਚਾਹੁੰਦਾ ਆਮ ਆਦਮੀ ਪਾਰਟੀ ਨੂੰ ਕਿ ਤੁਹਾਡਾ ਇਹਦੇ ਪੈਦਾਇਸ਼ ਕਿਹਦੀ ਹੈ ਸ਼ੀਤਲ ਅੰਗੁਰਾਲ? ਇਹ ਤੁਹਾਡੀ ਆਪਣੀ ਪੈਦਾਇਸ਼ ਹੈ ਆਮ ਆਦਮੀ ਪਾਰਟੀ ਦੀ। ਤੁਸੀਂ 2 ਸਾਲ ਇਹਨੂੰ ਪੂਰੀ ਸ਼ਹਿ ਦੇ ਕੇ ਇਸ ਤੋਂ ਦੜਾ ਸੱਟਾ ਕਰਵਾਇਆ, ਲਾਟਰੀਆਂ ਕਰਾਈਆਂ, ਨਸ਼ੇ ਵਿਕਵਾਏ। ਅੱਜ ਜਲੰਧਰ ਦੇ ਵਿੱਚ ਘਰ ਘਰ ਦੇ ਵਿੱਚ ਹਰ ਗਲੀ 'ਚ ਨਸ਼ਾ ਵਿਕ ਰਿਹਾ ਹੈ। ਇੱਥੇ 200 ਦੁਕਾਨਾਂ ਦੜੇ ਸੱਟੇ ਦੀਆਂ ਚੱਲ ਰਹੀਆਂ, ਇੱਥੇ ਲਾਟਰੀ ਸਿਸਟਮ ਚੱਲ ਰਿਹਾ ਹੈ। ਉਹਦੇ ਪਿੱਛੇ ਕੱਲਾ ਸ਼ੀਤਲ ਅੰਗੁਰਾਲ ਨਹੀਂ, ਇਹ ਮੋਹਰਾ ਸੀ, ਅਸਲੀ ਆਮ ਆਦਮੀ ਪਾਰਟੀ ਦੇ ਪਿੱਛੇ ਹੈ। ਤੇ ਉਸ ਦੇ ਜਵਾਬ ਦੇ ਵਿੱਚ ਜੋ ਅਸਲੀਅਤ ਹੈ ਉਹਨੂੰ ਜ਼ਾਹਰ ਕਰ ਰਿਹਾ ਸ਼ੀਤਲ ਅੰਗੁਰਾਲ ਨੇ ਆਪਣੇ ਇੱਕ ਲਾਈਵ ਹੋ ਕੇ ਵੀਡੀਓ ਤੇ ਉਹਨੇ ਗੱਲ ਕੀਤੀ ਹੈ। ਉਹ ਤੁਸੀਂ ਗੱਲ ਸੁਣ ਲਓ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੀ ਗੱਲ ਕਰਦਾ।
ਮੇਰੇ ਕੋਲ ਵੀ ਬਹੁਤ ਕੁਛ ਹੈ। ਜਾਂ ਤੇ ਟਾਈਮ ਰੱਖੋ, ਕਰੋ, ਸਮੇਂ ਦਾ ਇੱਕ ਗਠਿਤ ਕਰੋ। ਮੈਂ ਤੁਹਾਨੂੰ ਚੈਲੰਜ ਕਰਨ ਜਾ ਰਿਹਾ ਕਿ 5 ਤਰੀਕ ਇਲੈਕਸ਼ਨ ਤੋਂ 5 ਦਿਨ ਪਹਿਲੇ ਮੈਂ ਤੁਹਾਡੇ ਨਾਲ ਪ੍ਰੈਸ ਕਾਨਫਰੰਸ ਕਰਨ ਨੂੰ ਤਿਆਰ ਹਾਂ। ਅਗਰ ਮੈਂ ਤੁਹਾਡੀ ਭੈਣ ਦੇ ਖਿਲਾਫ, ਜਿਹੜੇ ਜਲੰਧਰ ਦੇ ਵਿੱਚ ਜਿਹੜਾ MLA ਦਲਾਲੀ ਕਰਦਾ ਤੁਹਾਡੇ ਭੈਣ ਦੇ ਨਾਂ ਦੇ ਉੱਤੇ, ਤੁਹਾਡੀ ਭੈਣ ਦੇ ਨਾਮ ਦੇ ਉੱਤੇ, ਤੁਹਾਡੀ ਪਤਨੀ ਦੇ ਨਾਂ ਦੇ ਉੱਤੇ, ਜਿਹੜਾ ਜਲੰਧਰ ਦਾ MLA ਜਿਹੜਾ ਪੈਸਿਆਂ ਦੀ ਉਗਰਾਹੀ ਕਰਦਾ ਹੈ, ਅਗਰ ਮੈਂ ਉਹਦੇ ਐਵੀਡੈਂਸ ਨਹੀਂ ਦੇ ਪਾਇਆ, ਤੁਸੀਂ ਮੈਨੂੰ ਜੇਲ੍ਹ ਭੇਜ ਦਿਓ ਤੇ ਮੈਂ ਇਲੈਕਸ਼ਨ ਵੀ ਨਹੀਂ ਲੜਾਂਗਾ। ਤੇ ਅੱਜ ਮੇਰਾ ਚੈਲੰਜ ਕਬੂਲ ਕਰਿਓ। ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਜਾ ਰਿਹਾ ਕਿ ਜਲੰਧਰ ਦਾ ਇੱਕ MLA ਜਿਹੜਾ ਕਹਿੰਦਾ ਹੈ ਕਿ ਅੱਜ ਪੰਜਾਬ ਦੀ ਮੁੱਖ ਮੰਤਰੀ ਭਗਵੰਤ ਮਾਨ ਦੀ ਭੈਣ ਇੰਨੇ ਪੈਸੇ ਮੰਗਦੀ ਹੈ, ਅੱਜ ਮੁੱਖ ਮੰਤਰੀ ਦੀ ਵਹੁਟੀ, ਜਿਹੜੀ ਕੇਵਲ ਮਾਫੀਆ ਦਾ ਨਾਮ ਇਹ ਲੋਕ ਕਹਿੰਦੇ ਆ, ਅੱਜ ਉਹ ਲੋਕ 3-3 ਕਰੋੜ ਰੁਪਏ ਦੀ ਮੰਗ ਕਰਦੇ ਆ, ਸਾਨੂੰ 3 ਕਰੋੜ ਰੁਪਏ ਮਹੀਨਾ ਚਾਹੀਦਾ ਹੈ। ਇਹ ਮੈਂ ਨਹੀਂ ਕਹਿ ਰਿਹਾ ਮੁੱਖ ਮੰਤਰੀ ਸਾਹਿਬ, ਤੁਹਾਡਾ ਜਲੰਧਰ ਦਾ MLA, ਜਿਹਦੀਆਂ ਰਿਕਾਰਡਿੰਗਾਂ ਮੇਰੇ ਕੋਲ ਹੈ, ਜਿਹਦਾ ਐਵੀਡੈਂਸ ਮੇਰੇ ਕੋਲ ਹੈ, ਅਗਰ ਮੁੱਖ ਮੰਤਰੀ ਦੇ ਨੇਤਰ ਦੇ ਵਿੱਚ, ਅਗਰ ਮੁੱਖ ਮੰਤਰੀ ਦੇ ਅਗਰ ਅੰਦਰ ਇਨਸਾਨੀਅਤ ਹੈ, ਚਲੋ ਮੈਨੂੰ ਬੁਲਾਓ, ਕਿੱਥੇ ਬੁਲਾਣਾ ਹੈ? ਮੈਨੂੰ ਰਾਜਨੀਤੀ ਤੋਂ ਮੈਂ ਹਟ ਕੇ, ਆਪਣੀ ਪਾਰਟੀ ਨੂੰ ਛੱਡ ਕੇ ਤੁਹਾਡੇ ਕੋਲ ਆ ਕੇ ਇਹ ਸਾਰੇ ਐਵੀਡੈਂਸ ਦਊਂਗਾ। ਤੁਹਾਡੇ MLA ਕੀ ਕਹਿ ਰਹੇ ਹੈ ਕਿ ਤੁਹਾਡੀ ਭੈਣ ਜੀ ਕਿੰਨੇ ਪੈਸੇ ਮੰਗਦੀ ਹੈ, ਤੁਹਾਡੀ ਪਤਨੀ ਕਿੰਨੇ ਪੈਸੇ ਮੰਗਦੀ ਹੈ ਲੋਕਾਂ ਦੇ ਕੰਮ ਕਰਨ ਦੇ ਲਈ। ਅਗਰ ਮੇਰੇ ਕੋਲ ਐਵੀਡੈਂਸ ਨਹੀਂ ਹੋਏਗਾ, ਮੁੱਖ ਮੰਤਰੀ ਸਾਹਿਬ, ਤੁਹਾਡੀ ਮੈਂ ਬਹੁਤ ਰਿਸਪੈਕਟ ਕਰਦਾ ਸੀ, ਬਹੁਤ ਇੱਜ਼ਤ
ਲੋ ਜੀ,
ਕਦੀ ਹੋਈ ਨਹੀਂ ਕਰਾਂਗਾ।
ਲੋ ਜੀ, ਤੁਸੀਂ ਸੁਣਿਆ ਕਿ ਸ਼ੀਤਲ ਅੰਗੁਰਾਲ ਜਿਹੜਾ 2 ਸਾਲ ਆਮ ਆਦਮੀ ਪਾਰਟੀ ਦਾ MLA ਰਿਹਾ ਹੈ ਤੇ ਹੁਣ BJP 'ਚ ਜਾ ਕੇ ਉਹਨਾਂ ਦਾ ਕੈਂਡੀਡੇਟ ਹੈ, ਉਸ ਨੇ ਮੁੱਖ ਮੰਤਰੀ ਦੇ ਪਰਿਵਾਰ ਤੇ ਬਹੁਤ ਹੀ ਸੰਗੀਨ ਇਲਜ਼ਾਮ ਲਗਾਏ ਹੈ। ਤੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਮੈਂ ਅੱਜ 4 ਵਜੇ ਤੱਕ ਵੇਟ ਕੀਤੀ ਹੈ। ਕੱਲ੍ਹ ਰਾਤ ਦੀ ਇਹ ਵੀਡੀਓ ਪਈ ਹੈ ਤੇ ਅੱਜ ਮੈਂ 4 ਵਜੇ ਤੱਕ ਵੇਟ ਕੀਤੀ ਕਿ ਸ਼ਾਇਦ ਮੁੱਖ ਮੰਤਰੀ ਜੀ ਦੇ ਘਰ ਤੋਂ, ਉਹਨਾਂ ਦੇ ਕੋਈ ਦਫ਼ਤਰ ਤੋਂ, ਉਹਨਾਂ ਦੀ ਕੋਈ ਪਾਰਟੀ ਦਾ ਬੰਦਾ ਇਹਨਾਂ ਇਲਜ਼ਾਮਾਂ ਦੇ ਖਿਲਾਫ ਬੋਲੇਗਾ ਕਿ ਇਹ ਝੂਠੇ ਹੈ। ਲੇਕਿਨ ਹੁਣ ਤੱਕ ਹਿੰਮਤ ਨਹੀਂ ਪਈ ਕਿਸੇ ਦੀ ਕਹਿਣ ਦੀ ਕਿ ਇਹ ਸ਼ੀਤਲ ਅੰਗੁਰਾਲ ਝੂਠ ਬੋਲ ਰਿਹਾ। ਇਸ ਤੋਂ ਕਿਆ ਅੰਦਾਜ਼ਾ ਲਗਾਉਣਾ ਹੈ, ਇਹ ਤੁਸੀਂ ਆਪ ਲੋਕਾਂ ਨੇ ਸਮਝਣਾ ਹੈ। ਅੱਜ ਚਾਹੀਦਾ ਤਾਂ ਇਹ ਸੀ ਕਿ ਇਹਨਾਂ ਇਲਜ਼ਾਮਾਂ ਦੀ ਇਨਕੁਆਇਰੀ ਬਿਠਾ ਦਿੰਦੇ ਮੁੱਖ ਮੰਤਰੀ। ਉਲਟਾ ਸ਼ੀਤਲ ਅੰਗੁਰਾਲ ਨੂੰ ਅੱਜ ਕਈ ਪਰਚਿਆਂ ਦੇ ਵਿੱਚ ਨਾਮਜ਼ਦ ਕਰ ਦਿੱਤਾ ਗਿਆ ਹੈ। ਜਿਹੜਾ ਮੁੱਖ ਮੰਤਰੀ ਦੇ ਖਿਲਾਫ ਬੋਲਦਾ ਹੈ, ਉਸ ਨੂੰ ਪਰਚਿਆਂ ਵਿੱਚ ਉਲਝਾ ਲਿੱਤਾ ਜਾਂਦਾ, ਵਿਜੀਲੈਂਸ ਉਹਦੇ ਤੇ ਆ ਜਾਂਦੀ ਹੈ। ਅੱਜ ਮੈਂ ਬੋਲ ਰਿਹਾ, ਤੁਸੀਂ ਦੇਖਿਓ ਕੁਝ ਦਿਨਾਂ ਤੱਕ ਵਿਜੀਲੈਂਸ ਮੇਰੇ ਅੱਗੇ ਪਿੱਛੇ ਫਿਰਨ ਲੱਗ ਜਾਣੀ ਹੈ ਤੇ ਮੇਰੇ ਤੇ ਪਰਚਾ ਹੋਏਗਾ। ਪਰ ਮੈਂ ਲੋਕਾਂ ਨੂੰ ਵਚਨ ਦਿੱਤਾ ਹੈ, ਮੈਂ ਲੋਕਾਂ ਦੇ ਨਾਲ ਵਾਅਦਾ ਕੀਤਾ ਹੈ ਕਿ ਜਲੰਧਰ ਦੇ ਵਿੱਚ ਜਿਹੜਾ ਦੜਾ ਸੱਟਾ ਚੱਲਦਾ ਹੈ, ਜਲੰਧਰ ਦੇ ਵਿੱਚ ਜਿਹੜੀ ਲਾਟਰੀ ਸਿਸਟਮ ਚੱਲਦਾ ਹੈ, ਜਲੰਧਰ ਦੇ ਵਿੱਚ ਹਰ ਗਲੀ 'ਚ ਜਿਹੜਾ ਨਸ਼ਾ ਵਿਕਦਾ ਹੈ, ਮੈਂ ਕਿਹਾ ਕਿ ਜਾਂ ਮੈਂ ਰਹੂੰਗਾ ਜਾਂ ਨਸ਼ਾ ਵੇਚਣ ਵਾਲੇ ਰਹਿਣਗੇ, ਵਿੱਚ ਵਿਚਾਲੇ ਕੁਛ ਰਹਿਣ ਨਹੀਂ ਦੇਣਾ। ਆਹ ਜਿਹੜੇ ਵਿੱਚ ਵਿਚਾਲੇ ਅੱਜ ਇਹਨਾਂ ਨੇ ਦੱਸੇ ਹੈ, ਮੁੱਖ ਮੰਤਰੀ ਜੀ ਪ੍ਰੈਸ ਕਾਨਫਰੰਸ ਕਰਕੇ ਸਪਸ਼ਟ ਕਰਨ ਕਿ ਉਹਨਾਂ ਦੀ ਪਤਨੀ, ਉਹਨਾਂ ਦੇ ਪਰਿਵਾਰ ਦਾ ਕਿਆ ਰੋਲ ਹੈ ਜਲੰਧਰ ਦੇ ਵਿੱਚ ਨਸ਼ੇ ਦੀ ਜਿਹੜੀ ਭਰਮਾਰ ਹੈ, ਨਸ਼ੇ ਵਿਕ ਰਹੇ ਹੈ, ਉਹਨਾਂ ਦੇ ਪਰਿਵਾਰ ਦਾ ਕਿਆ ਰੋਲ ਹੈ। ਸ਼ੀਤਲ ਅੰਗੁਰਾਲ ਨੇ ਜਿਹੜਾ ਕਿਹਾ, ਜਿਹੜਾ ਇੱਥੇ ਦੜਾ ਸੱਟਾ ਚੱਲਦਾ, ਜਿਹੜਾ ਇੱਥੇ ਲਾਟਰੀ ਸਿਸਟਮ ਚੱਲਦਾ, ਜਿਹਦੇ 'ਚ ਕਰੋੜਾਂ ਰੁਪਏ ਦਾ ਹਰ ਰੋਜ਼ ਇਕੱਠਾ ਹੁੰਦਾ ਹੈ, ਜਿਹੜੀਆਂ ਇੱਥੇ ਚੈਨਾਂ ਖੋਹ ਹੋ ਰਹੀਆਂ, ਜਿਹੜੀਆਂ ਇੱਥੇ ਚੋਰੀਆਂ ਡਾਕੇ ਪੈ ਰਹੇ, ਉਹਨਾਂ 'ਚ ਤੁਹਾਡਾ ਕਿਆ ਰੋਲ ਹੈ? ਜੇ ਬਾੜ ਹੀ ਖੇਤ ਨੂੰ ਖਾਣ ਲੱਗ ਗਈ ਹੈ ਤਾਂ ਖੇਤ ਦਾ ਕਿਆ ਬਣਨਾ ਹੈ? ਕਿਸ ਤਰੀਕੇ ਦੇ ਨਾਲ, ਕਿਹੜੇ ਮੂੰਹ ਦੇ ਨਾਲ ਮੁੱਖ ਮੰਤਰੀ ਦਾ ਪਰਿਵਾਰ ਅੱਜ ਜਲੰਧਰ ਦੇ ਵਿੱਚ ਆ ਕੇ ਵੋਟਾਂ ਮੰਗ ਰਿਹਾ ਹੈ, ਘਰ ਘਰ ਲੋਕਾਂ ਕੋਲ ਜਾਂਦੇ ਹੈ? ਕਿਆ ਉਹ ਬੀਬੀਆਂ ਜਿਨ੍ਹਾਂ ਦੇ ਬੱਚੇ ਅੱਜ ਨਸ਼ਿਆਂ 'ਚ ਗ੍ਰਸਤ ਹੋ ਗਏ ਹੈ? ਦੁੱਖ ਮੈਨੂੰ ਹੁੰਦਾ ਹੈ ਜਿਹੜਾ ਗਲੀ ਗਲੀ ਇੱਥੇ ਘੁੰਮਿਆ ਤੇ ਜਾ ਕੇ ਦੇਖਿਆ ਕਿ ਬੱਚੇ ਨਸ਼ਿਆਂ ਵਿੱਚ ਪੈ ਗਏ ਹੈ, ਕਈਆਂ ਦੇ ਨੌਜਵਾਨ ਮੁੰਡੇ ਮਰ ਗਏ ਹੈ, ਮਾਵਾਂ ਨੂੰ, ਬਾਪਾਂ ਨੂੰ ਉਹਨਾਂ ਦੀ ਅਰਥੀ ਚੱਕਣੀ ਪਈ ਹੈ। ਉਹਦੇ ਲਈ ਜ਼ਿੰਮੇਵਾਰ ਕੌਣ ਹੈ? ਇਹ ਸ਼ੀਤਲ ਅੰਗੁਰਾਲ ਅੱਜ ਦੱਸ ਰਿਹਾ। ਜਾਂ ਸ਼ੀਤਲ ਅੰਗੁਰਾਲ ਗਲਤ ਹੈ ਜਾਂ ਮੁੱਖ ਮੰਤਰੀ ਦਾ ਪਰਿਵਾਰ ਗਲਤ ਹੈ, ਤੇ ਜਿਹੜਾ ਇੱਥੇ ਦੇ MLA ਦਾ ਉਹ ਨਾਮ ਲੈ ਰਿਹਾ ਉਹ ਗਲਤ ਹੈ। ਇਸ ਲਈ ਦੋਨਾਂ ਚੋਂ ਇੱਕ ਤਾਂ ਗਲਤ ਹੈਗਾ। ਮੈਂ ਕਹਿੰਦਾ ਇਹਦਾ ਨਿਤਾਰਾ ਕਰੋ। ਮੁੱਖ ਮੰਤਰੀ ਜੀ ਜਾਂ ਬਿਆਨ ਦੇਣ ਜਾਂ ਆਪਣਾ ਅਸਤੀਫਾ ਦੇਣ। ਅਸੀਂ ਮੁੱਖ ਮੰਤਰੀ ਜੀ ਤੋਂ ਅਸਤੀਫੇ ਦੀ ਮੰਗ ਕਰਦੇ ਹਾਂ। ਇਹ ਕੋਈ ਆਮ ਗੱਲ ਨਹੀਂ ਹੈਗੀ ਹੈ। ਸਾਡੇ ਨੌਜਵਾਨ ਧੀਆਂ ਭੈਣਾਂ ਦੀ ਜ਼ਿੰਦਗੀ ਦਾ ਸਵਾਲ ਹੈ ਜਿਹੜੇ ਇੱਥੇ ਨਸ਼ੇ ਕਰਨ ਲੱਗ ਗਏ ਹੈ। ਇੱਥੇ ਆ ਮੈਨੂੰ ਹੁਣ ਵੀ 10 ਮਿੰਟ ਪਹਿਲਾਂ ਇੱਕ ਮੈਸੇਜ ਆਇਆ ਕਿ ਇੱਥੇ ਉਹ ਦੜੇ ਸੱਟੇ ਔਰ ਲਾਟਰੀ ਸਿਸਟਮ ਚੱਲ ਰਿਹਾ, ਗਰੀਬ ਆਦਮੀ ਲੁੱਟੇ ਜਾ ਰਹੇ ਹੈ, ਤੁਸੀਂ ਕੁਝ ਕਰੋ। ਮੈਂ ਕੀ ਕਰੂੰਗਾ? ਜੇ ਮੁੱਖ ਮੰਤਰੀ ਦਾ ਪਰਿਵਾਰ ਇਹ ਵਿੱਚ ਹੈ, ਜੇ MLA ਵਿੱਚ ਹੈ, ਮੈਂ ਪਹਿਲਾਂ ਕਿਹਾ ਸੀ, ਅੱਜ ਉਸ ਦੀ ਪੁਸ਼ਟੀ ਹੋਈ ਹੈ। ਇਸ ਕਰਕੇ ਅਸੀਂ ਮੁੱਖ ਮੰਤਰੀ ਜੀ ਦਾ ਅਸਤੀਫਾ ਮੰਗਦੇ ਹਾਂ। ਅਸੀਂ ਉਹਨਾਂ ਨੂੰ ਕਹਿੰਦੇ ਹਾਂ, ਜੇ ਤੁਸੀਂ ਸੱਚੇ ਹੋ, ਤੁਸੀਂ ਕਹਿੰਦੇ ਹੋ ਮੇਰੇ ਤੇ ਕੋਈ ਦਾਗ ਨਹੀਂ ਹੈ, ਕੋਈ ਉਂਗਲੀ ਖੜੀ ਨਹੀਂ ਕਰ ਸਕਦਾ। ਅੱਜ ਤੁਹਾਡੇ MLA ਜਿਹੜਾ ਰਿਹਾ, ਉਸ ਨੇ ਤੁਹਾਡੇ ਤੇ ਉਂਗਲੀ ਨਹੀਂ ਖੜੀ ਕੀਤੀ, ਤੁਹਾਡਾ ਪਰਿਵਾਰ ਸਾਰਾ ਸਮੇਤ ਤੁਹਾਡੇ ਕਟਹਿਰੇ ਵਿੱਚ ਖੜਾ ਕਰ ਦਿੱਤਾ ਹੈ। ਤੁਸੀਂ ਇੱਥੇ ਇਲੈਕਸ਼ਨ ਲੜਨ ਆਏ ਹੋ? ਮੈਂ ਪਹਿਲਾਂ ਕਿਹਾ ਸੀ ਇਹ ਇਲੈਕਸ਼ਨ ਨਹੀਂ ਲੜਨ ਆਏ, ਇਹ ਪਰਿਵਾਰ ਇੱਥੇ ਜਲੰਧਰ ਨੂੰ ਬਰਬਾਦ ਕਰਨ ਆਇਆ ਹੈ। ਅਸੀਂ ਆਪਣਾ ਜਲੰਧਰ ਬਰਬਾਦ ਨਹੀਂ ਹੋਣ ਦੇਣਾ। ਮੈਨੂੰ ਲੋਕਾਂ ਨੇ ਵੋਟਾਂ ਪਾਈਆਂ ਹੈ ਔਰ ਮੈਂ ਥੰਪਿੰਗ ਮੈਜੋਰਟੀ ਨਾਲ ਇੱਥੋਂ ਜਿੱਤਿਆ। ਜਾਂ ਤੁਸੀਂ ਮੈਨੂੰ ਅੰਦਰ ਕਰੋ, ਜਾਂ ਤੁਸੀਂ ਸ਼ੀਤਲ ਅੰਗੁਰਾਲ ਨੂੰ ਅੰਦਰ ਕਰੋ, ਜਾਂ ਤੁਸੀਂ ਕਾਰਵਾਈ ਕਰੋ ਉਹਨਾਂ ਲੋਕਾਂ ਤੇ ਜਿਨ੍ਹਾਂ ਤੇ ਸ਼ੀਤਲ ਅੰਗੁਰਾਲ ਇਲਜ਼ਾਮ ਲਗਾ ਰਿਹਾ ਸੀ। ਵਿੱਚ ਵਿਚਾਲੇ ਗੱਲ ਰਹਿਣ ਨਹੀਂ ਦੇਣੀ, ਨਿਤਾਰਾ ਕਰੋ ਕਿਆ ਅਸਲੀਅਤ ਹੈ। ਸ਼ੀਤਲ ਅੰਗੁਰਾਲ ਜੇ ਝੂਠ ਬੋਲਦਾ, ਤੁਹਾਡੇ ਪਰਿਵਾਰ ਤੇ ਗਲਤ ਇਲਜ਼ਾਮ ਲਗਾਏ, ਅਸੀਂ ਤੁਹਾਡੇ ਨਾਲ ਹੈ।